ਕਹਿੰਦੇ ਹੁਣ ਤੜਫਦੇ ਕਿਉਂ ਆ, ਭੱਜਦੇ ਕਿਉਂ ਆ, ਜੇ ਦਿੱਤੇ ਆ ਬਿਆਨ ਤੇ ਹੁਣ ਖੜਨ।
ਅਸੀਂ ਕਦੋਂ ਭੱਜੇ ਆ? ਅਸੀਂ ਤਾਂ ਸਰਕਾਰ ਖੁੱਡ 'ਚ ਵਾੜ ਦਿੱਤੀ। ਮੂਸਾ ਭੱਜਿਆ ਮੌਤ ਤੋਂ, ਮੌਤ ਮੂਹਰੇ ਖੜੀ। ਅਸਮਾਨ 'ਚੋਂ ਡਿੱਗਿਆ ਤੇ ਖਜੂਰ 'ਚ ਲਟਕਿਆ। ਬਜ਼ੁਰਗ ਕਹਿੰਦੇ ਆ ਬੜੇਵਿਆਂ ਦੇ ਭੁਲੇਖੇ ਕਈ ਵਾਰੀ ਬੰਦਾ ਰੂੰ ਨੂੰ ਮੂੰਹ ਮਾਰ ਬੈਠ, ਫਿਰ ਥੂ ਥੂ ਕਰਦਾ ਫਿਰਦਾ। ਕੱਲ ਥੂ ਥੂ ਕਰਾਈ ਹੈ ਨਾ। ਪ੍ਰਤਾਪ ਬਾਜਵਾ ਨੂੰ ਸ਼ਾਨਾ ਮੱਤੇ ਤਰੀਕੇ ਦੇ ਨਾਲ, ਨਿਡਰਤਾ ਦੇ ਨਾਲ ਕਾਂਗਰਸ ਦਾ ਵਰਕਰ ਤੇ ਸਾਰੀ ਲੀਡਰਸ਼ਿਪ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਤੇ ਦੋ ਹਜ਼ਾਰ ਸਤਾਈ ਦਾ ਸਪਸ਼ਟ ਸੰਕੇਤ।
aam aadmi party ਦੇ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹਨੂੰ ਕੋਈ ਪੂਰਨ ਰਾਹਤ ਨਾ ਸਮਝੋ।
ਜੇ ਤੁਹਾਡੇ 'ਚ ਜੁਰਤ ਸੀ ਤਾਂ ਰਾਤ ਗ੍ਰਿਫਤਾਰੀ ਪਾ ਲੈਂਦੇ। ਅਸੀਂ ਬੜੀਆਂ ਜੇਲ੍ਹਾਂ ਦੇਖੀਆਂ, ਅਸੀਂ ਬੜੇ ਮੁੱਖ ਮੰਤਰੀਆਂ ਦੀਆਂ ਗਿੱਦੜ ਭਭਕੀਆਂ ਦੇਖੀਆਂ। ਅੱਜ ਵਾਲਾ ਕੇਸ ਮਾਨਯੋਗ ਹਾਈ ਕੋਰਟ ਦਾ ਜਿਹੜਾ ਹੁਕਮ ਆਇਆ, ਰਾਤ ਗ੍ਰਿਫਤਾਰੀ ਪੈ ਸਕਦੀ ਸੀ ਤਾਂ ਅੱਜ ਵਾਲਾ ਕੇਸ ਆਪਣੇ ਆਪ ਦੇ ਵਿੱਚ ਸਮਾਪਤ ਸੀਗਾ। ਸੋ ਅਸੀਂ ਗ੍ਰਿਫਤਾਰੀ ਤੋਂ ਡਰਨ ਵਾਲੇ ਨਹੀਂ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਲੋਕ ਪਛਤਾ ਰਹੇ। ਝਾੜੂ ਵਾਲੇ ਲੋਕਾਂ ਦੀ ਬੱਸ ਦੇ ਵਿੱਚ ਅਣਜਾਣ ਡਰਾਈਵਰ ਬਿਠਾ ਦਿਓ ਤੇ ਸਵਾਰੀਆਂ ਵਾਹਿਗੁਰੂ ਵਾਹਿਗੁਰੂ ਕਰ। ਅੱਜ ਪੰਜਾਬ ਦੇ ਲੋਕ ਪਛਤਾ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਵੀ ਕਦੋਂ ਦੋ ਹਜ਼ਾਰ ਸਤਾਈ ਵਿਧਾਨ ਸਭਾ ਆਵੇ, ਇਹਨਾਂ ਨੂੰ ਅਸੀਂ ਚੱਲਦਾ ਕਰ ਦਈਏ।
ਪੰਜਾਬ ਦੇ ਅੰਦਰ ਬਹੁਤ ਮੁੱਦੇ ਨੇ ਜਿਨ੍ਹਾਂ ਉੱਤੇ ਚਰਚਾ ਹੋਣੀ ਚਾਹੀਦੀ ਹੈ, ਪਰ ਪਿਛਲੇ ਦਿਨ ਇੱਕ ਚਰਚਾ ਦੇ ਵਿੱਚ ਆਇਆ ਐਲਓਪੀ ਪ੍ਰਤਾਪ ਸਿੰਘ ਬਾਜਵਾ ਦਾ ਮੁੱਦਾ। Simarjit Singh Bains ਸਾਡੇ ਨਾਲ ਨੇ। ਬੈਂਸ ਸਾਹਿਬ, ਕਾਂਗਰਸ ਪਾਰਟੀ ਨੂੰ ਜਿਸ ਢੰਗ ਨਾਲ ਲੀਡਰਾਂ ਨੂੰ ਨਿਸ਼ਾਨੇ ਉੱਤੇ ਲਿਆ ਗਿਆ aam aadmi party ਦੀ ਸਰਕਾਰ ਵੱਲੋਂ, ਪਰ ਉਧਰੋਂ ਉਹ ਵੀ ਕਾਊਂਟਰ ਦਿੰਦੇ ਆ, ਕਹਿੰਦੇ ਹੁਣ ਤੜਫਦੇ ਕਿਉਂ ਆ, ਭੱਜਦੇ ਕਿਉਂ ਆ, ਜੇ ਦਿੱਤੇ ਆ ਬਿਆਨ ਤੇ ਹੁਣ ਖੜਨ, ਹੁਣ ਸੜਕਾਂ ਤੇ ਨਾ ਆਉਣ।
ਖੜੇ ਹੀ ਆ। ਅਸੀਂ ਕਦੋਂ ਭੱਜੇ ਆ? ਅਸੀਂ ਤਾਂ ਸਰਕਾਰ ਖੁੱਡ 'ਚ ਵਾੜ ਦਿੱਤੀ। ਮੇਰੇ ਖਿਆਲ ਮੀਡੀਆ ਇਸ ਗੱਲ ਦੀ ਗਵਾਹੀ ਭਰੂਗਾ ਵੀ ਖੁੱਡ ਵਾੜੀ ਕਿ ਨਹੀਂ ਵਾੜੀ। ਮੂਸਾ ਭੱਜਿਆ ਮੌਤ ਤੋਂ, ਮੌਤ ਮੂਹਰੇ ਖੜੀ। ਅਸਮਾਨ 'ਚੋਂ ਡਿੱਗਿਆ ਤੇ ਖਜੂਰ 'ਚ ਲਟਕਿਆ। ਬਜ਼ੁਰਗ ਕਹਿੰਦੇ ਆ ਬੜੇਵਿਆਂ ਦੇ ਭੁਲੇਖੇ ਕਈ ਵਾਰੀ ਬੰਦਾ ਰੂੰ ਨੂੰ ਮੂੰਹ ਮਾਰ ਬੈਠਦਾ, ਫਿਰ ਥੂ ਥੂ ਕਰਦਾ ਫਿਰਦਾ। ਕੱਲ ਥੂ ਥੂ ਕਰਾਈ ਹੈ ਨਾ। ਪ੍ਰਤਾਪ ਬਾਜਵਾ ਨੂੰ ਸ਼ਾਨਾ ਮੱਤੇ ਤਰੀਕੇ ਦੇ ਨਾਲ, ਨਿਡਰਤਾ ਦੇ ਨਾਲ ਕਾਂਗਰਸ ਦਾ ਵਰਕਰ ਤੇ ਸਾਰੀ ਲੀਡਰਸ਼ਿਪ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਤੇ ਦੋ ਹਜ਼ਾਰ ਸਤਾਈ ਦਾ ਸਪਸ਼ਟ ਸੰਕੇਤ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਹਕੂਮਤ ਬਣਨੀ ਹੈ।
ਹਾਈ ਕੋਰਟ ਦਾ ਤਾਜ਼ਾ ਫੈਸਲਾ ਆਇਆ, ਇਸ ਤੇ ਟਿੱਪਣੀ ਆਈ, ਬਾਈ ਤਰੀਕ ਤੱਕ ਰੋਕ ਲੱਗੀ ਗ੍ਰਿਫਤਾਰੀ ਤੇ, ਪਰ ਅਜੇ ਵੀ aam aadmi party ਦੇ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹਨੂੰ ਕੋਈ ਪੂਰਨ ਰਾਹਤ ਨਾ ਸਮਝੋ, ਆਉਣ ਵਾਲੇ ਸਮੇਂ ਦੇ ਵਿੱਚ ਹੋਰ।
ਤੇ ਅਸੀਂ ਤਾਂ ਕਹਿੰਦੇ ਸੀ ਰਾਤ ਤੁਸੀਂ ਰਾਹਤ ਤਾਂ ਮਾਨਯੋਗ ਹਾਈ ਕੋਰਟ ਤੋਂ ਅੱਜ ਆਈ ਆ, ਤੁਸੀਂ ਸਾਡਾ ਅੱਜ ਵਾਲਾ ਕੇਸ ਇਨਫੈਕਚੁਅਸ ਹੋ ਜਾਂਦਾ ਜੇ ਤੁਹਾਡੇ 'ਚ ਜੁਰਤ ਸੀ ਤਾਂ ਰਾਤ ਗ੍ਰਿਫਤਾਰੀ ਪਾ ਲੈਂਦੇ। ਤੁਸੀਂ ਸਰਕਾਰ ਚਲਾਉਣ ਵਾਲੇ ਹੋ, ਅਸੀਂ ਕੋਈ ਆਟੇ ਦੇ ਦੀਵੇ ਨਹੀਂ ਵੀ ਕੌਏ ਚੱਕੀ ਫਿਰਨਗੇ ਸਾਨੂੰ। ਅਸੀਂ ਬੜੀਆਂ ਜੇਲ੍ਹਾਂ ਦੇਖੀਆਂ, ਅਸੀਂ ਬੜੇ ਮੁੱਖ ਮੰਤਰੀਆਂ ਦੀਆਂ ਗਿੱਦੜ ਭਭਕੀਆਂ ਦੇਖੀਆਂ। ਅੱਜ ਵਾਲਾ ਕੇਸ ਮਾਨਯੋਗ ਹਾਈ ਕੋਰਟ ਦਾ ਜਿਹੜਾ ਹੁਕਮ ਆਇਆ, ਰਾਤ ਗ੍ਰਿਫਤਾਰੀ ਪੈ ਸਕਦੀ ਸੀ ਤਾਂ ਅੱਜ ਵਾਲਾ ਕੇਸ ਆਪਣੇ ਆਪ ਦੇ ਵਿੱਚ ਸਮਾਪਤ ਸੀਗਾ। ਸੋ ਅਸੀਂ ਗ੍ਰਿਫਤਾਰੀ ਤੋਂ ਡਰਨ ਵਾਲੇ ਨਹੀਂ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ।
ਐਸੀਆਂ ਗਤੀਵਿਧੀਆਂ ਤੋਂ ਲੱਗ ਰਿਹਾ ਕਿ ਹੁਣ ਮਾਹੌਲ ਬਣ ਗਿਆ ਸਤਾਈ ਵਾਲਾ, ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਆ ਰਹੀਆਂ ਨੇ, aam aadmi party ਦੇ ਸੱਤਾ ਧਿਰ ਦੇ ਵਿਧਾਇਕਾਂ ਨੂੰ ਸਵਾਲ ਪੁੱਛ ਰਹੇ ਆ ਲੋਕ।
ਯਾਰ ਇਹ ਸਾਹਮਣੇ ਲਿਖਿਆ ਕੰਧ ਤੇ ਸਚਾਈ ਹੈਗੀ ਆ ਕਿ ਲੋਕ ਪਛਤਾ ਰਹੇ ਆ।
ਝਾੜੂ ਵਾਲੇ ਲੋਕਾਂ ਦੀ ਬੱਸ ਦੇ ਵਿੱਚ ਅਣਜਾਣ ਡਰਾਈਵਰ ਬਿਠਾ ਦਿਓ ਤੇ ਸਵਾਰੀਆਂ ਵਾਹਿਗੁਰੂ ਵਾਹਿਗੁਰੂ ਕਰਦੀਆਂ ਨੇ। ਅੱਜ ਪੰਜਾਬ ਦੇ ਲੋਕ ਪਛਤਾ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਵੀ ਕਦੋਂ ਦੋ ਹਜ਼ਾਰ ਸਤਾਈ ਵਿਧਾਨ ਸਭਾ ਆਵੇ ਤੇ ਇਹਨਾਂ ਨੂੰ ਅਸੀਂ ਚੱਲਦਾ ਕਰ ਦਈਏ। Stable government, peace, law and order maintain ਹੋਵੇ, ਐਸੀ ਸਰਕਾਰ ਲੋਕ ਕਾਂਗਰਸ ਪਾਰਟੀ ਦੇ ਵਿੱਚੋਂ ਦੇਖਦੇ ਆ।
ਪਰਚਿਆਂ ਦੀ ਰਾਜਨੀਤੀ ਦਾ ਸਾਹਮਣਾ ਤੁਸੀਂ ਵੀ ਇੱਕ ਸਮੇਂ ਬਹੁਤ ਕੀਤਾ, ਤੁਹਾਨੂੰ ਵੀ ਖੱਜਲ ਖੁਆਰੀਆਂ ਬੜੀਆਂ ਹੋਈਆਂ, ਬਾਅਦ ਵਿੱਚ ਅਦਾਲਤ ਜ਼ਰੀਏ ਬਾਹਰ ਆਉਂਦੇ ਹੋ। ਪਰ ਇਹ ਜਿਹੜੀ ਪਰਚਿਆਂ ਦੀ ਰਾਜਨੀਤੀ, ਇਹਦਾ ਗੁਰੇਜ਼ ਕਿਵੇਂ ਹੋਏਗਾ, ਕਿਵੇਂ ਠੱਲ ਪਏਗੀ, ਪਾਰਟੀ ਕੋਈ ਵੀ ਹੋਵੇ ਸੱਤਾ 'ਚ?
ਤੇ ਯਾਰ ਇਹ ਦੁਖਾਂਤ ਹੈਗਾ, ਜਿਸ ਤਨ ਲਾਗੈ ਸੋਈ ਜਾਣੇ। ਪਰਚਾ ਕਹਿ ਲੈਣਾ ਸੌਖਾ, ਪਰਚਾ ਤਾਂ ਸਾਡਾ ਸੱਤ ਇਕਵੰਜਾ ਦਾ ਹੋਵੇ ਉਹ ਵੀ ਭੁਗਤਣਾ ਬੜਾ ਔਖਾ। ਪੇਸ਼ੀਆਂ ਤੇ ਜਾਣਾ, ਵਕੀਲ ਕਰਨੇ, ਉਥੇ ਸਾਰਾ ਸਾਰਾ ਦਿਨ ਅਦਾਲਤਾਂ ਦੇ ਬਾਹਰ ਖੜਨਾ, ਆਪਣੇ ਆਪ ਦੇ ਵਿੱਚ ਇੱਕ ਮਾਨਸਿਕ ਤੇ ਜਿਸਮਾਨੀ ਪੀੜਾ।
ਫਿਰ ਉਹ ਗਾਣੇ ਸੁਣ
ਮੈਂ ਫਿਰ ਕਹਿ ਗੱਲ ਕਰਦਾ ਹੈ, ਪਰ ਅਸੀਂ ਪਰਚਿਆਂ ਤੋਂ ਡਰਨ ਵਾਲੇ ਨਹੀਂ, ਕਿਉਂਕਿ ਅਸੀਂ ਪੈਸ਼ਨੇਟ ਹਾਂ। ਰਾਜਨੀਤੀ ਧੰਦਾ ਨਹੀਂ, ਰਾਜਨੀਤੀ ਜਨੂਨ ਆ, ਲੋਕਾਂ ਦੀ ਸੇਵਾ ਦਾ ਮਿਸ਼ਨ ਰਾਜਨੀਤੀ ਆ। ਇਸ ਕਰਕੇ ਕੋਈ ਸਰਕਾਰ, ਕੋਈ ਮੰਤਰੀ, ਕੋਈ ਮੁੱਖ ਮੰਤਰੀ, ਕੋਈ ਮੰਤਰੀ ਮੁੱਖ ਮੰਤਰੀ ਦਾ ਅਹਿਲਕਾਰ ਅਫਸਰ ਇਹ ਸੋਚੇ ਵੀ ਅਸੀਂ ਇਹਨਾਂ ਨੂੰ ਥਾਣਾ ਚੌਂਕੀ ਦੇ ਜੇਲ੍ਹ ਪਰਚਾ ਦੇ ਕੇ ਡਰਾ ਕੇ ਘਰੇ ਬਿਠਾ ਦੇਵਾਂਗੇ, ਅਸੰਭਵ ਹੈ।
ਆ ਜਿਹੜੀਆਂ ਸਾਰੀਆਂ ਗਤੀਵਿਧੀਆਂ ਹੋ ਰਹੀਆਂ ਆਲੇ ਦੁਆਲੇ, ਚਾਹੇ ਕਾਰਵਾਈ ਪੁਲਿਸ ਦੀ ਹੈ ਚਾਹੇ ਸਰਕਾਰ ਦੀ ਹੈ, ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਤੇ ਅਸਰ ਕੋਈ ਦਿਖ ਰਿਹਾ? ਤੁਸੀਂ ਤਾਂ ਨੇੜਿਓਂ ਦੇਖਦੇ ਹੋ ਉਸ ਚੋਣ ਨੂੰ।
ਆਹੋ, ਮੇਰੇ ਹਲਕੇ ਦਾ ਨਾਲ ਦਾ ਹਲਕਾ, ਕਾਂਗਰਸ ਪਾਰਟੀ ਬੜੀ ਸ਼ਾਨਾ ਮਤਾ ਰਿਕਾਰਡ ਬਣਾ ਕੇ ਜਿੱਤੂਗੀ ਉੱਥੋਂ। ਸਾਡਾ ਕਾਡਰ ਬੜਾ ਜ਼ਬਰਦਸਤ ਆ, ਸਾਡੀ ਪਾਰਟੀ ਦਾ ਕੈਂਡੀਡੇਟ ਉੱਥੋਂ ਜਿੱਤ ਪ੍ਰਾਪਤ ਕਰੂਗਾ।
Thank you. ਤੇ ਕਾਂਗਰਸ ਲੀਡਰ Simarjit Singh Bains, ਜਿਨ੍ਹਾਂ ਨੇ ਆਖਿਆ ਕਿ ਜੋ ਸਰਕਾਰ ਨੇ ਕਾਰਵਾਈ ਕੀਤੀ ਹੈ ਪਰਚਿਆਂ ਵਾਲੀ ਰਾਜਨੀਤੀ ਮੰਦਭਾਗੀ ਜ਼ਰੂਰ ਹੈ, ਪਰ ਅਸੀਂ ਸਾਹਮਣਾ ਕਰਨ ਲਈ ਤਿਆਰ ਹਾਂ, ਕਿਉਂਕਿ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਨੇ ਤੁਸੀਂ ਖੁਦ ਸੁਣ ਲਏ ਨੇ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.